ਜੀ। ਹੁਣ ਜਿਹੜੀ ਕਿ ਅਨਮੋਲ ਗਗਨ ਨੂੰ ਲੈ ਕੇ ਬਹੁਤ ਵੱਡੀਆਂ ਖਬਰਾਂ ਆ ਰਹੀਆਂ ਸਾਹਮਣੇ, ਚਾਰੇ ਪਾਸੇ, ਜੋ ਕਿ ਚਰਚਾ ਦਾ ਵਿਸ਼ਾ ਬਣਿਆ ਖੜ੍ਹਾ ਗਾ, ਜਿਹਦੇ ਵਿੱਚ ਹੁਣ ਗੱਲ ਕਰੀਏ ਵੀ ਪੰਜਾਬ ਦੇ ਵਿੱਚ ਇੱਕ ਹੜਕੰਪ ਮੱਚਿਆ ਖੜ੍ਹਾ। ਪਹਿਲੀ ਗੱਲ, ਜਦੋਂ ਇਹ ਪੋਸਟ ਪੈਂਦੀ ਹੈ ਇੱਕ ਫੇਸਬੁੱਕ ਤੇ, ਜਿਹਦੇ ਵਿੱਚ ਕਿਹਾ ਜਾਂਦਾ ਵੀ ਮੇਰਾ ਮਨ ਭਰਿਆ ਹੋਇਆ ਤੇ ਮੈਂ ਇਹ ਅਸਤੀਫਾ ਦੇਣਾ ਚਾਹੁੰਦੀ ਹਾਂ, ਅਨਮੋਲ ਗਗਨ ਮਾਨ ਵੱਲੋਂ ਕਿਹਾ ਜਾਂਦਾ। ਤੇ ਪਰ ਬਾਅਦ ਦੇ ਵਿੱਚ ਜਦੋਂ ਇਹਨਾਂ ਦੇ ਘਰ ਦੇ ਵਿੱਚ ਜਾਂਦੇ ਅਮਨ ਅਰੋੜਾ ਤੇ ਜੋ ਇੱਕ ਕੇਜਰੀਵਾਲ ਦੇ ਕਹਿਣ ਤੇ ਇਹ ਵਾਪਸ ਫਿਰ ਅਸਤੀਫਾ ਲਿਆ ਜਾਂਦਾ। ਹੁਣ ਕਹਿਣ ਦਾ ਮਤਲਬ ਵੀ ਹੁਣ ਇਹ ਕੀ ਮਾਮਲਾ ਗਾ, ਕਿਹਦੇ ਕਹਿਣ ਤੇ ਹੋਇਆ, ਕਿਉਂ ਹੋਇਆ, ਤਾਂ ਗੱਲਾਂ ਕਈ ਸਾਹਮਣੇ ਆਉਂਦੀਆਂ। ਵਿੱਚ ਇੱਕ ਖਬਰ ਇਹ ਵੀ ਆ ਰਹੀ ਸੀ ਜਿਹਦੇ ਵਿੱਚ ਕਿਹਾ ਜਾਂਦਾ ਇਹਨੂੰ ਮੰਤਰੀ ਮੰਡਲ ਦੇ ਵਿੱਚੋਂ ਕੱਢਿਆ ਜਾਂਦਾ, ਤਾਂ ਇਹ ਵੀ ਵਿੱਚ ਕੋਈ ਸਵਾਲ ਉੱਠਦੇ ਆ। ਤੇ ਪਰ ਜਿਹੜਾ ਹੁਣ ਅਸਤੀਫਾ ਲੈਣ ਪਹਿਲਾਂ ਇਹ ਕਹਿੰਦਾ ਇਹ ਅਸਤੀਫਾ ਦੇ ਦਿੱਤਾ, ਬਾਅਦ ਦੇ ਵਿੱਚ ਕਹਿੰਦੇ ਅਸੀਂ ਵਾਪਸ ਲੈ ਲਿਆ, ਇਹ ਇੱਕ ਬਈ ਯੂ ਟਰਨ ਲੈ ਲਿਆ ਫਿਰ ਤੋਂ। ਤਾਂ ਜਿਹਦੇ ਵਿੱਚ ਹੁਣ ਆਪਾਂ ਗੱਲ ਕਰਾਂਗੇ ਵੀ ਇਹ ਹੋਇਆ ਕਿਹਦੇ ਕਹਿਣ ਤੇ। ਹੁਣ ਇਹ ਕੇਜਰੀਵਾਲ ਨੂੰ ਮਿਲਦੇ ਆ, ਕੇਜਰੀਵਾਲ ਕੋਲੇ ਸਾਰੀ ਗੱਲਬਾਤ ਕਰਦੇ ਆ ਵੀ ਜੋ ਇੱਕ ਪਹਿਲਾਂ ਇਹ ਮਿਨਿਸਟਰ ਸੀ, ਜਿਹਦੇ ਵਿੱਚ ਜਦੋਂ ਕੋਈ ਕਿਤੇ ਤਹਿਸੀਲਦਾਰ ਲਾਉਣਾ ਜਾਂ ਕਿਸੇ ਨੂੰ ਇੱਧਰ ਉੱਧਰ ਲਾਉਣਾ, ਕੋਈ ਕੰਮ ਨਹੀਂ ਹੁੰਦਾ ਸੀ। ਇਸ ਕਰਕੇ ਇਹ ਅੱਕ ਕੇ ਇਹਨਾਂ ਨੇ ਇੱਕ ਪੋਸਟ ਪਾਈ ਜਾਂਦੀ ਆ। ਇਹ ਸਾਰੀ ਮਿਲੀ ਭੁਗਤ ਕਿਹਦੀ ਆ? ਕੇਜਰੀਵਾਲ ਦੀ। ਇਹ ਮਿਲਦੇ ਆ ਉਹਨੂੰ, ਅਨਮੋਲ ਗਗਨ ਮਾਨ ਉਹਨਾਂ ਨੂੰ ਮਿਲਦੇ ਆ। ਪਰ ਇਹਨਾਂ ਵੱਲੋਂ ਕਿਹਾ ਜਾਂਦਾ ਵੀ ਜਦੋਂ ਸਾਡੇ ਕੋਈ ਕੰਮ ਨਹੀਂ ਹੁੰਦੇ, ਫਿਰ ਐਮ ਐਲ ਏ ਮੈਂ ਕਾਹਦੀ ਆ? ਜਿੱਥੇ ਕੋਈ ਤਹਿਸੀਲਦਾਰ ਨੂੰ ਕਿਤੇ ਨੂੰ ਇੱਧਰ ਉੱਧਰ ਲਾਉਣਾ ਜਾਂ ਕੋਈ ਹੋਰ ਕੰਮ ਕਰਨੇ ਆ ਤੇ ਪੰਜਾਬ ਦੇ ਲੋਕਾਂ ਵਾਸਤੇ ਕੋਈ ਹੋਰ, ਤਾਂ ਜਿੱਥੇ ਫਿਰ ਇਹ ਮੇਰੇ ਕੰਮ ਨਹੀਂ ਹੋਣੇ, ਫਿਰ ਮੈਂ ਕਾਹਦੀ ਮੰਤਰੀ ਆ? ਤਾਂ ਇਸ ਕਰਕੇ ਇਹ ਅਸਤੀਫਾ ਦਿੱਤਾ ਜਾਂਦਾ ਇੱਕ ਵਾਰ ਆਪਦੇ ਬੰਨੀਓ। ਉਹ ਕੇਜਰੀਵਾਲ ਨੇ ਕਿਹਾ ਸੀ ਵੀ ਇਹ ਪੋਸਟ ਪਾਓ ਤੁਸੀਂ, ਨਾ ਕਿ ਕੋਈ ਸਪੀਕਰ ਸਾਹਿਬ ਨੂੰ ਇੱਕ ਪੋਸਟ ਨੂੰ ਵੈਸੇ ਆਪਦੇ ਬੰਨੀਓ ਪਾਤੀ ਜਾਂਦੀ ਆ ਸੋਸ਼ਲ ਮੀਡੀਆ ਦੇ ਵਿੱਚ ਵੀ ਮੇਰਾ ਮਨ ਭਰਿਆ ਹੋਇਆ, ਮੈਂ ਅਸਤੀਫਾ ਦੇਣਾ ਚਾਹੁੰਦੀ ਹਾਂ। ਤੇ ਉਹ ਖਬਰ ਫਿਰ ਅੱਗ ਵਾਂਗੂ ਵਾਇਰਲ ਹੋ ਜਾਂਦੀ ਆ ਪੰਜਾਬ ਦੇ ਵਿੱਚ, ਅਨਮੋਲ ਗਗਨ ਮਾਨ ਨੇ ਇਹ ਕਰਤਾ ਜੀ, ਉਹ ਹੋ ਗਿਆ ਜੀ, ਅਸਤੀਫਾ ਦੇਤਾ ਜੀ। ਤੇ ਇਹਦੇ ਵਿੱਚ ਕੀ ਹੁੰਦਾ, ਬਾਅਦ ਦੇ ਅਮਨ ਅਰੋੜਾ ਘਰ ਵਿੱਚ ਪਹੁੰਚਦੇ ਆ, ਫਿਰ ਇਹ ਕਹਿੰਦੇ ਵੀ ਕੇਜਰੀਵਾਲ ਤੇ ਅਮਨ ਅਰੋੜਾ ਦੇ ਕਹਿਣ ਤੇ ਵਾਪਸ ਅਸਤੀਫਾ ਲੈ ਲਿੱਤਾ ਜਾਂਦਾ। ਇਹ ਹੁਣ ਯੂ ਟਰਨ ਜਿਹੜਾ ਫਿਰ ਲੈ ਲਿਆ ਇਹਨਾਂ ਨੇ, ਜਿਹਦੇ ਵਿੱਚ ਹੁਣ ਗੱਲ ਕਰੀਏ ਆਪਾਂ ਵੀ ਇਹ ਸਭ ਕੁਝ ਚਾਹੇ ਅਸਤੀਫਾ ਉਹਨਾਂ ਨੇ ਵਾਪਸ ਲੈ ਲਿਆ, ਹੁਣ ਇਹਦੇ ਵਿੱਚ ਹੁਣ ਆਪਾਂ ਗੱਲ ਕਰਾਂਗੇ ਪੰਜਾਬ ਦੇ ਲੋਕਾਂ ਨੂੰ ਇਹਦੇ ਵਿੱਚ ਕੀ ਲਾਭ ਸੀ। ਚਾਹੇ ਕੋਈ ਅਸਤੀਫਾ ਦੇਵੇ ਚਾਹੇ ਨਾ ਦੇਵੇ, ਇਹ ਅਸਤੀਫਾ ਜਿਹੜਾ ਦਿੱਤਾ ਕੋਈ ਆਪਦੇ ਵਾਸਤੇ, ਲੋਕਾਂ ਵਾਸਤੇ ਨਹੀਂ ਦਿੱਤਾ ਕੋਈ, ਇਹ ਤਾਂ ਆਪਦੇ ਵਾਸਤੇ ਦਿੱਤਾ ਇਹਨਾਂ ਨੇ। ਇੱਕ ਲੀਡਰ ਜਿਹੜੇ ਵੀ ਬਣਦੇ ਆ, ਕੋਈ ਆਪਦੇ ਵਾਸਤੇ ਬਣਦੇ ਆ, ਆਪਦੀਆਂ ਤਿਜੋਰੀਆਂ ਭਰਦੇ ਆ, ਕੋਈ ਗਰੀਬ ਜਨਤਾ ਦਾ ਕੋਈ ਮਤਲਬ ਨਹੀਂ ਕਿਸੇ ਨੂੰ।
ਹੁਣ ਤੁਸੀਂ ਸੋਚਦੇ ਹੋਵੋਗੇ ਜੇ ਇੱਕ ਜਣੇ ਦਾ ਵੀ ਅਸਤੀਫਾ ਹੋ ਜੂ ਕੋਈ ਵੱਡੀ ਗੱਲ ਨਹੀਂ। ਇਹ ਜਿਹੜਾ ਇੱਕ ਇਹਨਾਂ ਨੇ ਪੰਜਾਬੀ 'ਚ ਕਹਿ ਦਈਏ ਆਪਾਂ ਪਲਾਨ ਬਣਿਆ ਹੋਇਆ ਸੀ ਇੱਕ ਪਹਿਲਾਂ ਹੀ। ਕੇਜਰੀਵਾਲ ਨੂੰ ਮਿਲਦੇ ਆ ਤੇ ਕੇਜਰੀਵਾਲ ਕਿਹਾ ਕਹਿੰਦਾ ਹੈਗਾ ਵੀ ਜਦੋਂ ਤੁਹਾਡੇ ਤੋਂ ਕਹਿਣ ਤੇ ਕੰਮ ਨਹੀਂ ਹੋ ਰਹੇ, ਦਿੱਲੀ ਵਾਲਾ ਲਾਲਾ ਜਿਹੜਾ ਅਕਸਰ ਇਹ ਗੱਲ ਕਰੀਏ ਪਰ ਦਿੱਲੀਓਂ ਸਰਕਾਰ ਚੱਲਦੀ ਹੈ, ਇਹ ਸੀਐਮ Bhagwant maan ਵੀ ਕਹਿੰਦਾ। ਤਾਂ ਮੂਹਰੇ ਤੁਸੀਂ ਐਂ ਦੱਸੋ, ਜਿੱਥੋਂ ਦਾ ਤਾਂ ਉਹ ਲੀਡਰ ਹੈਗਾ ਸੀ, ਉੱਥੋਂ ਦੇ ਲੋਕਾਂ ਨੇ ਤਾਂ ਉਹਦੇ ਮਾਰੀ ਲੱਤ, ਝਾੜੂ ਖਿਲਾਰਤਾ, ਤੀਲਾ ਤੀਲਾ ਹੋ ਗਈਆਂ। ਤੇ ਹੁਣ ਇਹ ਪੰਜਾਬ ਦੇ ਵਿੱਚ ਆ ਤੇ ਉਹਨੂੰ ਜਿੰਨੇ ਵੀ ਲੀਡਰ ਆ ਆਮ ਆਦਮੀ ਪਾਰਟੀ ਉਹਨੂੰ ਮੂਹਰੇ ਕਰ ਦਿੰਦੇ ਆ। ਦੋ ਫੁੱਟ ਦਾ ਬੰਦਾ ਖੁਦ ਇੱਕ ਮੁਜਰਮ, ਜੇਲ੍ਹ ਕੱਟੀ ਹੋਈ ਆ। ਤਾਂ ਇੱਥੇ ਆਉਂਦਾ ਸਵਾਲ, ਪੰਜਾਬ ਦੇ ਲੋਕ ਇਹਨੂੰ ਕਬੂਲ ਵੀ ਨਹੀਂ ਕਰਦੇ। ਧੱਕੇ ਨਾਲ ਪੰਜਾਬ ਦੇ ਵਿੱਚ ਵੜਿਆ ਖੜ੍ਹਾ ਤੇ ਜਿੱਥੇ ਕਿਤੇ ਭਾਸ਼ਣ ਹੁੰਦਾ ਪਹਿਲਾਂ ਕੇਜਰੀਵਾਲ ਦਾ ਹੁੰਦਾ। ਤਾਂ ਹੁਣ ਆ ਜਾਓ ਅਸਤੀਫਿਆਂ ਤੇ। ਇਹ ਤਾਂ ਇੱਕ ਇਹ ਲੀਡਰਾਂ ਦੀਆਂ ਗੱਲਾਂ ਬਈ। ਤੁਸੀਂ ਇਹ ਦੱਸੋ, ਕੋਈ ਗਗਨ ਅਨਮੋਲ ਗਗਨ ਮਾਨ ਕੋਈ ਬੱਚੀ ਤਾਂ ਹੈ ਨਹੀਂ ਵੀ ਹੁਣ ਅਸਤੀਫਾ ਦੇਤਾ ਜੀ, ਹੁਣ ਅਸੀਂ ਵਾਪਸ ਲੈ ਲਿਆ ਜੀ। ਇਹ ਤਾਂ ਇੱਕ ਪੋਸਟ ਪਾਈ ਜਾਂਦੀ ਆ, ਨਾ ਕਿ ਸਪੀਕਰ ਸਾਹਿਬ ਨੂੰ ਉਹ ਪੋਸਟ ਦੇ ਵਿੱਚ ਲਿਖਿਆ ਜਾਂਦਾ ਮੇਰਾ ਮਨ ਭਰਿਆ ਤੇ ਮੈਂ ਅਸਤੀਫਾ ਦੇਣਾ ਚਾਹੁੰਦਾ ਇਸ ਪਾਰਟੀ ਤੋਂ, ਮੈਂ ਜੋ ਐਮਐਲਏ ਲੀਡਰਸ਼ਿਪ ਤੋਂ ਅਸੀਂ ਜੋ ਅਸਤੀਫਾ ਦੇਣਾ ਚਾਹੁੰਦੇ ਆ। ਮੈਂ ਇਹ ਤਾਂ ਇੱਕ ਅਨਮੋਲ ਗਗਨ ਦੀ ਚਾਲ ਸੀ। ਇਹ ਤਾਂ ਸਿਰਫ ਮੈਂ ਤੁਹਾਨੂੰ ਦੱਸਾਂ, ਹੁਣ ਇਹ ਪੰਜਾਬੀ ਦੇ ਵਿੱਚ ਹੀ ਦੱਸ ਦਿੰਦਾ, ਤੁਸੀਂ ਇਹ ਦੱਸੋ ਵੀ ਫੇਸਬੁੱਕ ਤੇ ਪੋਸਟ ਕਿਉਂ ਪਾਈ ਗਈ? ਸਿੱਧਾ ਜਾ ਕੇ ਫਿਰ ਜੋ ਸਪੀਕਰ ਸਾਹਿਬ ਦੇ ਸਾਹਮਣੇ ਕਿਉਂ ਨਹੀਂ ਕੀਤਾ ਵੀ ਜੀ ਮੈਂ ਪੱਕੇ ਤੌਰ ਤੇ ਅਸਤੀਫਾ ਦੇਣਾ ਚਾਹੁੰਦੀ ਹਾਂ, ਇਹ ਪਾਰਟੀ ਮੈਂ ਸਿਆਸਤ ਛੱਡਣਾ ਚਾਹੁੰਦੀ ਹਾਂ? ਇੱਕ ਪੋਸਟ ਹੀ ਕਿਉਂ ਪਾਈ ਜਾਂਦੀ ਆ? ਇਹ ਤਾਂ ਸਿਰਫ ਇੱਕ ਲੋਕਾਂ ਨੂੰ ਬਸ ਉਹ ਕਰਨਾ ਸੀ ਤੇ ਆਪਦੇ ਜਿਹੜੇ ਉਹਨਾਂ ਨੂੰ ਡਰਾਉਣਾ ਸੀ, ਜਾਣੀ ਕਿ ਪੰਜਾਬੀ 'ਚ ਕਹਿ ਲਈਏ ਆਪਾਂ। ਤੇ ਹੁਣ ਇਹ ਕਹਿੰਦੇ ਆ ਵੀ ਜੀ ਅਮਨ ਅਰੋੜਾ ਘਰ ਪਹੁੰਚਦੇ ਆ, ਕਹਿੰਦੇ ਵੀ ਤੁਹਾਨੂੰ ਅਸੀਂ ਜੋ ਲੀਡਰਸ਼ਿਪ 'ਚੋਂ ਨਹੀਂ ਬਾਹਰ ਕੱਢ ਸਕਦੇ, ਤੁਸੀਂ ਅਸਤੀਫਾ ਨਹੀਂ ਦੇ ਸਕਦੇ, ਜੋ ਤੁਹਾਨੂੰ ਅਸਤੀਫਾ ਵਾਪਸ ਲੈਣਾ ਪਊਗਾ। ਹੁਣ ਇੱਕ ਫੇਰ ਤੋਂ ਖਬਰਾਂ ਪੈ ਗਈਆਂ ਤੇ ਪੋਸਟਾਂ ਵੀ ਪੈ ਗਈਆਂ, ਕਹਿਣ ਦਾ ਮਤਲਬ ਵੀਡੀਓ ਵੀ ਆ ਗਈਆਂ, ਅਸਤੀਫਾ ਫੇਰ ਵਾਪਸ ਲੈ ਲਿਆ ਜੀ। ਇਹ ਸਿਰਫ ਇਹਨਾਂ ਦੀ ਮਰਜ਼ੀ ਆ, ਚਾਹੇ ਅਸਤੀਫਾ ਵਾਪਸ ਲੈਣ ਚਾਹੇ ਦੇਣ, ਹੈ ਨਾ। ਤਾਂ ਇਹ ਬਈ ਇਹਦੇ ਵਿੱਚ ਹੁਣ ਪੰਜਾਬ ਦੇ ਲੋਕਾਂ ਨੂੰ ਕੋਈ ਲਾਭ ਨਹੀਂ। ਜਿਹੜਾ ਇਹ ਕੋਈ ਲੀਡਰ ਬਣਦਾ ਉਹ ਆਪਦੀਆਂ ਤਿਜੋਰੀਆਂ ਭਰਦਾ ਤੇ ਸਾਡੇ ਲੋਕਾਂ ਨਾਲ ਕੀ ਕਰਦੇ ਆ? ਪਹਿਲਾਂ ਕਿਹਾ ਕੀ ਸੀ ਇਹਨਾਂ ਨੇ, ਹਜ਼ਾਰ ਹਜ਼ਾਰ ਹਰ ਖਾਤੇ ਦੇ ਵਿੱਚ, ਹਰ ਮਹਿਲਾਵਾਂ ਦੇ ਖਾਤੇ ਦੇ ਵਿੱਚ ਹਜ਼ਾਰ ਰੁਪਈਆ ਪਾਵਾਂਗੇ ਮਹੀਨੇ ਦੀ ਮਹੀਨੇ। ਫਿਰ ਬਜ਼ੁਰਗਾਂ ਨੂੰ ਪੱਚੀ ਸੌ ਪੈਨਸ਼ਨ ਮਿਲਦੀ ਹੈ ਕਿਸੇ ਨੂੰ ਪੰਜਾਬ ਦੇ ਵਿੱਚ? ਮਿਲਦੀ ਹੈ ਤਾਂ ਜ਼ਰੂਰ ਦੱਸੋ। ਜਿਹੜੀ ਰਹਿ ਗਿਆ ਕੋਈ ਰਾਸ਼ਨ ਪਾਣੀ, ਇਹ ਛੇ ਮਹੀਨਿਆਂ ਤੋਂ ਮਿਲਦਾ, ਕਿਤੇ ਪੰਜ ਮਹੀਨਿਆਂ ਤੋਂ ਮਸਾਂ। ਉਹਦੇ ਵਿੱਚ ਕੀ ਹੁੰਦਾ, ਪੰਜ ਸੱਤ ਜੀਅ ਹੁੰਦੇ ਆ ਘਰ ਦੇ ਤੇ ਕਣਕ ਉੱਥੇ ਚਾਹੇ ਫਰੀ ਕਰਤੀ, ਹੁਣ ਕਰੀਏ ਫਰੀ ਆ ਕੋਈ ਸਾਲ ਦੋ ਕੁ ਸਾਲਾਂ ਦੀ, ਤਿੰਨ ਸਾਲ ਦੀ, ਇਹ ਹੁਣ ਕਰੀ ਆ। ਤੇ ਇਹਦੇ ਵਿੱਚ ਕੀ ਹੁੰਦਾ, ਛੇ ਮਹੀਨਿਆਂ ਤੋਂ ਕਣਕ ਮਿਲਦੀ ਆ। ਸਾਡੇ ਜਿਹੜੇ ਕਿ ਵਿਚਾਰੇ ਮਜ਼ਦੂਰ ਗਰੀਬ ਜੋ ਵੀ ਆ, ਜੋ ਜਦੋਂ ਉੱਥੇ ਜਾਂਦੇ ਆ ਤਾਂ ਉੱਥੇ ਦੋ ਦੋ ਤਿੰਨ ਤਿੰਨ ਦਿਨ ਤਾਂ ਇਹ ਪਹਿਲਾਂ ਤਾਂ ਲਾਈਨ 'ਚ ਲੱਗੋ, ਫਿਰ ਕਹਿਣਗੇ ਕਣਕ ਆਊਗੀ ਜੀ, ਉਹਦੇ ਇੰਤਜ਼ਾਰ ਕਰੋ। ਵੀ ਪੰਜ ਸੌ ਦੀ ਕਣਕ ਹੁੰਦੀ ਹੈ, ਚਾਰ ਸੌ ਦੀ, ਅਤੇ ਜਿਹਦੇ ਵਿੱਚ ਚਾਰ ਦਿਹਾੜੀਆਂ ਬਣਾ ਦਿੰਦੇ ਆ। ਇਹ ਅੱਜ ਅੱਜ ਦੀਆਂ ਇਹ ਸਰਕਾਰਾਂ ਕਰ ਰਹੀਆਂ ਜਿਹੜੀਆਂ ਹੁਣ। ਤਾਂ ਇਹ ਬਈ ਸਾਡੇ ਲੋਕਾਂ ਨੂੰ ਹੀ ਆਟੇ ਦਾਲਾਂ ਚੱਕਰਾਂ 'ਚ ਲਈ ਫਿਰਦੇ ਆ। ਭਾਸ਼ਣ ਜਦੋਂ ਦਿੰਦੇ ਆ, ਲੋਕਾਂ ਦਾ ਧਿਆਨ ਖਿੱਚ ਲੈਂਦੇ ਆ। ਧਿਆਨ ਕਿਵੇਂ ਖਿੱਚਦੇ ਆ? ਜਿਵੇਂ ਹੁਣ ਪੱਚੀ ਸੌ ਪੈਨਸ਼ਨ, ਫਿਰ ਹਜ਼ਾਰ ਰੁਪਈਆ ਮਹੀਨੇ ਦੇ ਮਹੀਨੇ ਮਹਿਲਾਵਾਂ ਨੂੰ ਖਰਚਾ ਦੇਵਾਂਗੇ ਜੀ। ਤਾਂ ਇਹ ਕਿਸੇ ਨੂੰ ਮਿਲਦਾ ਦੱਸੋ? ਇਹ ਤਾਂ ਸਿਰਫ ਲੋਕਾਂ ਨੂੰ ਇੱਕ ਗੁੰਮਰਾਹ ਕਰਨਾ, ਲੋਕਾਂ ਦਾ ਧਿਆਨ ਖਿੱਚਣਾ ਹੁੰਦਾ। ਜਦੋਂ ਭਰੇ ਇਕੱਠ ਦੇ ਵਿੱਚ ਇਹ ਭਾਸ਼ਣ ਦੇਣਾ ਹੁੰਦਾ, ਇੱਕ ਗੱਪ ਮਾਰਨੀ ਹੁੰਦੀ ਆ, ਪੰਜਾਬੀ 'ਚ ਹੀ ਕਹਿ ਦਈਏ। ਹੁਣ ਤੁਸੀਂ ਐਂ ਦੇਖ ਲਓ, ਜਿਹੜੇ ਹੁਣ ਸਾਡੇ ਬਜ਼ੁਰਗ ਜਿਹੜੇ ਕਿ ਵਿਚਾਰੇ ਪੈਨਸ਼ਨਾਂ ਮਿਲਦੀਆਂ ਸੀ, ਪੱਚੀ ਪੱਚੀ ਸੌ ਪੈਨਸ਼ਨ ਕਹਿੰਦੇ ਸੀ, ਇਹ ਪੰਦਰਾਂ ਸੌ ਪੈਨਸ਼ਨ ਮਿਲਦੀ ਆ। ਉਹ ਵੀ ਜਦੋਂ ਇੱਕ ਮਹੀਨਾ ਲੰਘ ਜਾਂਦਾ ਪੂਰਾ, ਪੌਣੇ ਦੋ ਮਹੀਨੇ ਹੋ ਜਾਂਦਾ, ਉਦੋਂ ਜਾ ਕੇ ਮਿਲਦੀ ਆ ਪੈਨਸ਼ਨ। ਅੱਧਿਆਂ ਦੀਆਂ ਤਾਂ ਕੱਟੀਆਂ ਪਈਆਂ, ਅੱਧਿਆਂ ਦੇ ਰਾਸ਼ਨ ਕਾਰਡ ਕੱਟੇ ਪਏ ਆ। ਆ ਜਾਓ ਹੁਣ ਕਰ ਲਓ ਗੱਲ ਇੱਥੇ। ਇਹ ਆਪਦੇ ਢਿੱਡ ਭਰਦੇ ਆ, ਕੋਈ ਮਤਲਬ ਨਹੀਂ। ਅਸਤੀਫੇ ਚਾਹੇ ਦੇਣ ਚਾਹੇ ਨਾ ਦੇਣ, ਇਹ ਤਾਂ ਇੱਕ ਚਾਲ ਸੀ ਇਹਨਾਂ ਦੀ ਕੇਜਰੀਵਾਲ ਨੇ ਵੀ ਜਦੋਂ ਇਹ ਹੁਣ ਗਗਨ ਅਨਮੋਲ ਮਾਨ ਦਾ ਇਹੀ ਕਹਿਣਾ, ਜੋ ਅਨਮੋਲ ਗਗਨ ਮਾਨ ਦਾ ਇਹ ਕਹਿਣਾ ਵੀ ਜਦੋਂ ਮੇਰੇ ਤੋਂ ਜਿਹੜਾ ਮੈਂ ਕੰਮ ਕਰ ਰਹੀ, ਮੇਰੇ ਕੰਮ ਨਹੀਂ ਹੋ ਰਹੇ, ਤਾਂ ਇਸ ਕਰਕੇ ਅਸਤੀਫਾ ਦਿੱਤਾ ਜਾਂਦਾ। ਉਹ ਵੀ ਇੱਕ ਕੱਚੇ ਤੌਰ 'ਤੇ ਇੱਕ ਪੋਸਟ ਪਾਈ ਜਾਂਦੀ ਹੈ ਫੇਸਬੁੱਕ 'ਤੇ, ਸਪੀਕਰ ਸਾਹਿਬ ਦੇ ਕੋਲ ਜਾ ਕੇ। ਪੱਕੇ ਤੌਰ 'ਤੇ ਨਹੀਂ ਸੀਗਾ ਇਹ ਅਸਤੀਫਾ। ਇਹ ਲੋਕਾਂ ਨੂੰ ਇਹ ਹੋ ਗਿਆ ਜੀ, ਮੀਡੀਆ ਦੇ ਵਿੱਚ ਆ ਗਿਆ, ਹੁਲਾ ਲਾਲਾ ਹੋ ਗਈ ਜੀ, ਅਸਤੀਫਾ ਦੇਤਾ ਜੀ, ਇਹ ਹੋ ਗਿਆ ਜੀ। ਹੁਣ ਬਾਅਦ ਦੇ ਵਿੱਚ ਕੱਲ੍ਹ ਚੌਵੀ ਘੰਟੇ ਦੇ ਵਿੱਚ ਵਾਪਸ ਲੈ ਲਿਆ। ਇਹ ਸਿਰਫ ਇਹਨਾਂ ਦੇ ਬਈ ਲੀਡਰਾਂ ਦੇ ਕੰਮ ਆ, ਅਸਤੀਫਾ ਦੇਣ ਚਾਹੇ ਨਾ ਦੇਣ। ਹੁਣ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ, ਜਿਹੜੀ ਹੁਣ ਦੀ ਸੱਚਾਈ ਆ ਇਹ ਤੁਹਾਡੇ ਸਾਹਮਣੇ ਪੇਸ਼ ਜ਼ਰੂਰ ਕਰਨੀ ਸੀ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।